ਵੈਨਜ਼ੂਏਲਾ ਦੇ ਰਾਸ਼ਟਰਪਤੀ ਨਿਕੋਲਸ ਮਾਦੁਰੋ ਨੂੰ ਜਿਸ ਤਰ੍ਹਾਂ ਅਮਰੀਕਾ ਦੀ ਡੈਲਟਾ ਆਰਮੀ ਨੇ ਕੈਪਚਰ ਕੀਤਾ ਹੈ ਤੇ ਉੱਥੋਂ ਚੱਕ ਕੇ ਲੈ ਕੇ ਗਏ ਆ ਅਮਰੀਕਾ, ਉਹਦੇ ਨਾਲ ਇੱਕ ਵਾਰੀ ਤਾਂ ਸਾਰੇ ਦੇਸ਼ ਹੈਰਾਨ ਜ਼ਰੂਰ ਹੋ ਚੁੱਕੇ ਆ। ਬਹੁਤ ਸਾਰੇ ਦੇਸ਼ਾਂ ਨੇ ਚੁੱਪੀ ਧਾਰ ਲਈ ਹੈ ਤੇ ਬਹੁਤ ਸਾਰੇ ਦੇਸ਼ਾਂ ਨੇ ਇਹਦਾ ਸਖਤ ਸ਼ਬਦਾਂ ਦੇ ਵਿੱਚ ਵਿਰੋਧ ਵੀ ਕੀਤਾ ਆ। ਇੱਕ ਨਜ਼ਰ ਦੇ ਵਿੱਚ ਦੇਖਣ ਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਅਮਰੀਕਾ ਨੇ ਵੈਨਜ਼ੂਏਲਾ ਉੱਤੇ ਹਮਲਾ ਕਰਕੇ ਜਿਹੜੇ ਉੱਥੋਂ ਦੇ ਰਿਸੋਰਸਸ ਸੀਗੇ, ਚਾਹੇ ਸੋਨਾ ਸੀਗਾ, ਚਾਹੇ ਉੱਥੇ ਬਹੁਤ ਸਾਰੇ ਭੰਡਾਰ ਜਿਹੜੇ ਆ ਤੇਲ ਦੇ ਆ, ਉਹਨਾਂ ਲਈ ਸਾਰਾ ਕੁਝ ਕੀਤਾ। ਪਰ ਇਹਦੇ ਪਿੱਛੇ ਗੇਮ ਹੋਰ ਵੀ ਬਹੁਤ ਵੱਡੀ ਆ। ਇਹ ਸਿੱਧੀ ਸਿੱਧੀ ਟੱਕਰ ਚਾਈਨਾ ਨਾਲ ਹੀ ਆ, ਕਿਉਂਕਿ ਚਾਈਨਾ ਹੀ ਇੱਕ ਇਦਾਂ ਦਾ ਦੇਸ਼ ਆ ਇਸ ਵੇਲੇ ਜਿਹੜਾ ਕਿ ਅਮਰੀਕਾ ਦੇ ਬਰਾਬਰ ਤਾਂ ਨਹੀਂ ਮੈਂ ਕਹਿ ਸਕਦਾ, ਪਰ ਇੱਕ ਤਰ੍ਹਾਂ ਦੇ ਨਾਲ ਕਾਫੀ ਬਰਾਬਰ ਖੜਾ ਹੋਣ ਦੀਆਂ ਕੋਸ਼ਿਸ਼ਾਂ ਜ਼ਰੂਰ ਕਰ ਰਿਹਾ ਆ। ਜੇ ਮੈਂ ਗੱਲ ਕਰਾਂ ਇਹ ਸਾਊਥ ਅਮਰੀਕਾ ਦੇ ਜਿੰਨੇ ਵੀ ਦੇਸ਼ ਸੀਗੇ, ਇਹਦੇ ਵਿੱਚ ਵੈਨਜ਼ੂਏਲਾ ਲਾ ਲਓ, ਮੈਕਸੀਕੋ ਲਾ ਲਓ, ਕੋਲੰਬੀਆ ਲਾ ਲਓ, ਕਿਊਬਾ ਲਾ ਲਓ, ਇਹਨਾਂ ਸਾਰੇ ਦੇਸ਼ਾਂ ਦੇ ਵਿੱਚ ਚਾਈਨਾ ਦੀ ਜਿਹੜੀ ਸ਼ਮੂਲੀਅਤ ਸੀਗੀ ਉਹ ਪਿਛਲੇ ਕਈ ਸਾਲਾਂ ਤੋਂ ਕਾਫੀ ਵੱਧ ਚੁੱਕੀ ਸੀਗੀ। ਜੇ ਮੈਂ ਗੱਲ ਕਰਾਂ ਕੱਲਾ ਵੈਨਜ਼ੂਏਲਾ ਤੋਂ ਹੀ ਚਾਈਨਾ ਲਗਭਗ 60 ਤੋਂ ਲੈ ਕੇ 70% ਜਿਹੜਾ ਚਾਈਨਾ ਦੇ ਵਿੱਚ ਜਿਹੜਾ ਆਇਲ ਯੂਜ਼ ਹੁੰਦਾ ਉਹ ਸਾਰਾ ਵੈਨਜ਼ੂਏਲਾ ਤੋਂ ਹੀ ਲੈਂਦਾ ਸੀਗਾ। ਸਭ ਤੋਂ ਵੱਡੀ ਗੱਲ ਇਹ ਸੀਗੀ ਕਿ ਇਹ ਜਿਹੜਾ ਤੇਲ ਵੈਨਜ਼ੂਏਲਾ ਤੋਂ ਲੈਂਦਾ ਸੀਗਾ ਚਾਈਨਾ, ਉਹ ਡਾਲਰ ਦੇ ਵਿੱਚ ਕੋਈ ਵੀ ਆਪਸ ਦੇ ਵਿੱਚ ਟ੍ਰੇਡ ਨਹੀਂ ਕਰਦੇ ਸੀਗੇ। ਜ਼ਿਆਦਾਤਰ ਜਿਹੜੀ ਚਾਈਨੀਜ਼ ਕਰੰਸੀ ਸੀਗੀ ਉਹਦੇ ਵਿੱਚ ਯੂਜ਼ ਕਰਦੇ ਸੀਗੇ ਜਾਂ ਕੋਈ ਚੀਜ਼ਾਂ ਦੇ ਆਦਾਨ ਪ੍ਰਦਾਨ ਨਾਲ ਹੀ ਇਹ ਕੰਮ ਸਾਰੀ ਜਾਂਦੇ ਸੀ। ਇੱਕ ਤਰ੍ਹਾਂ ਦੇ ਨਾਲ ਡਾਲਰ ਨੂੰ ਬਾਈਪਾਸ ਕੀਤਾ ਜਾ ਰਿਹਾ ਸੀਗਾ। ਲੜਾਈ ਜਿਹੜੀ ਐ ਇਸ ਵੇਲੇ ਚਾਈਨਾ ਵਰਸਸ ਅਮਰੀਕਾ ਆ ਪਰਦੇ ਦੇ ਪਿੱਛੇ, ਕਿਉਂਕਿ ਚਾਈਨਾ ਇਸ ਵੇਲੇ ਇਹ ਚਾਹੁੰਦਾ ਹੈ ਕਿ ਜਿਹੜੇ ਮੈਟਲ ਆ ਉਹਨਾਂ ਨੂੰ ਡਾਲਰ ਦੇ ਮੁਕਾਬਲੇ ਲੋਕੀ ਉਹਨਾਂ ਤੇ ਜ਼ਿਆਦਾ ਭਰੋਸਾ ਕਰਨ ਤੇ ਅਮਰੀਕਾ ਜਿਹੜੀ ਡਾਲਰ ਦੀ ਸਰਦਾਰੀ ਆ ਉਹਨੂੰ ਬਣੇ ਹੀ ਰੱਖਣਾ ਚਾਹੁੰਦਾ ਆ। ਤੁਸੀਂ ਖਬਰ ਸੁਣੀ ਹੋਣੀ ਆ ਕਿ ਛੇਤੀ ਹੀ ਚਾਈਨਾ ਜਿਹੜਾ ਸਿਲਵਰ ਦਾ ਐਕਸਪੋਰਟ ਸੀਗਾ ਉਹਨੂੰ ਇੱਕ ਤਰ੍ਹਾਂ ਨਾਲ ਪੂਰਾ ਕੰਟਰੋਲ ਕਰਨ ਜਾ ਰਿਹਾ, ਟਾਈਟ ਕਰਨ ਜਾ ਰਿਹਾ ਕਿ ਕਿਹੜੇ ਦੇਸ਼ ਨੂੰ ਦੇਣਾ ਜਾਂ ਕਿਹੜੇ ਦੇਸ਼ ਨੂੰ ਨਹੀਂ ਦੇਣਾ। ਜੇ ਮੈਂ ਗੱਲ ਕਰਾਂ, ਚਾਈਨਾ ਦੁਨੀਆ ਦਾ 70% ਦੇ ਕਰੀਬ ਜਿਹੜਾ ਸਿਲਵਰ ਸੀਗਾ ਉਹਨੂੰ ਹੋਲਡ ਕਰਦਾ ਸੀਗਾ ਤੇ ਉਹ ਹੀ ਪ੍ਰੋਡਿਊਸ ਕਰਦਾ ਸੀ। ਬਹੁਤ ਸਾਰੇ ਦੇਸ਼ਾਂ ਚੋਂ ਚੱਕ ਚੁੱਕ ਕੇ ਲਿਆਉਂਦਾ ਸੀ, ਉਹਨੂੰ ਰਿਫਾਈਨ ਚਾਈਨਾ ਦੇ ਵਿੱਚ ਹੀ ਕਰ ਰਿਹਾ, ਉਹਨੂੰ ਰਿਫਾਈਨ ਕਰਕੇ ਬਾਕੀ ਸਾਰੇ ਦੇਸ਼ਾਂ ਨੂੰ ਉਹ ਸਪਲਾਈ ਕਰ ਰਿਹਾ ਸੀਗਾ। ਚਾਈਨਾ ਕਹਿੰਦਾ ਮੈਂ ਆਪਣੀ ਮਰਜ਼ੀ ਦੇ ਨਾਲ ਸਪਲਾਈ ਕਰੂੰਗਾ, ਕਿਉਂਕਿ ਚਾਈਨਾ ਬਹੁਤ ਵੱਡਾ ਸਿਲਵਰ ਦਾ ਪ੍ਰੋਡਿਊਸਰ ਵੀ ਸੀਗਾ, ਪਰ ਨੰਬਰ 1 ਇਹਦਾ ਕੰਜ਼ਿਊਮਰ ਵੀ ਸੀਗਾ, ਇਹਨੂੰ ਵਰਤਦਾ ਵੀ ਸੀ। ਸਿਲਵਰ ਦੇ ਰੇਟ ਵਧਣ ਦਾ ਇੱਕ ਕਾਰਨ ਹੋਰ ਵੀ ਆ। ਹਾਂਜੀ, EV ਦੇ ਵਿੱਚ ਇੱਕ ਨਵੀਂ ਕ੍ਰਾਂਤੀ ਆ ਚੁੱਕੀ ਆ। ਸੈਮਸੰਗ ਵਾਲਿਆਂ ਨੇ ਇਸ ਤਰ੍ਹਾਂ ਦੀ ਬੈਟਰੀ ਜਿਹੜੀ ਆ ਉਹ ਇਜਾਦ ਕਰ ਲਈ ਆ। ਇਹ ਲਗਭਗ 100% ਇਹਦਾ ਕੰਮ ਆ ਸਫਲ ਹੋ ਚੁੱਕਿਆ ਆ। ਅਗਲੀ ਜਿਹੜੀ ਕ੍ਰਾਂਤੀ ਆਉਣੀ ਆ, ਗੱਡੀਆਂ ਆਉਣੀਆਂ ਆ, ਉਹਦੇ ਵਿੱਚ ਜਿਹੜਾ EV engine ਹੋਣਾ ਆ ਉਹ ਸਿਲਵਰ ਉਹਦੇ ਵਿੱਚ ਮਤਲਬ ਕਿ ਯੂਜ਼ ਹੋਊਗਾ, ਬਹੁਤ ਵੱਡੇ ਲੈਵਲ ਤੇ ਹੋਊਗਾ। ਪਹਿਲਾਂ ਇਹਨਾਂ ਬੈਟਰੀਆਂ ਦੇ ਵਿੱਚ ਲੀਥੀਅਮ ਯੂਜ਼ ਹੁੰਦਾ ਸੀਗਾ। ਤੁਸੀਂ ਪਹਿਲਾਂ ਸੁਣਿਆ ਹੋਣਾ ਜਿਸ ਦੇਸ਼ ਦੇ ਕੋਲ ਲੀਥੀਅਮ ਆ, ਕੋਬਾਲਟ ਆ, ਉਹ ਜ਼ਿਆਦਾ ਰਿਚ ਹੋਊਗਾ, ਪਰ ਨਹੀਂ, ਹੁਣ ਇਹਦੇ ਵਿੱਚ ਸਿਲਵਰ ਯੂਜ਼ ਹੋਊਗਾ। ਇਹ ਜਿਹੜੀਆਂ ਬੈਟਰੀਆਂ ਆ ਇਹਨਾਂ ਦੀ ਜਿਹੜੀ ਲਾਈਫ ਵੀ ਆ ਉਹ 20 ਸਾਲ ਤੱਕ ਹੋਊਗੀ। ਜਿਹੜੀਆਂ ਲੀਥੀਅਮ ਵਾਲੀਆਂ ਸੀਗੀਆਂ ਉਹ 5 ਸਾਲ ਹੁੰਦੀਆਂ ਸੀ। ਇਹਨਾਂ ਦੇ ਵਿੱਚ ਕੋਈ ਬਲਾਸਟ ਵਗੈਰਾ ਵੀ ਨਹੀਂ ਹੋਊਗਾ, ਸੇਫਟੀ ਵੀ ਜ਼ਿਆਦਾ ਆ। 9 ਮਿੰਟ ਦੇ ਵਿੱਚ ਚਾਰਜ ਹੋਊਗੀ ਤੇ ਗੱਡੀ ਦੇ ਵਿੱਚ ਲੱਗੂਗੀ, 600 ਮਾਈਲਸ ਤੱਕ ਜਾਊਗੀ।
ਸੋ ਇਹ ਸਫਲਤਾਪੂਰਵਕ ਸਾਰਾ ਕੁਝ ਹੋ ਚੁੱਕਿਆ ਆ। ਇਸ ਲਈ ਜਿਹੜੀ ਸਿਲਵਰ ਦੀ ਡਿਮਾਂਡ ਆ, ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵਧੂਗੀ। 70% ਜਿਹੜਾ ਸਿਲਵਰ ਆ, ਚਾਈਨਾ ਕੰਟਰੋਲ ਕਰਦਾ ਆ। ਚਾਈਨਾ ਇਸ ਵੇਲੇ ਇਹ ਚਾਹ ਰਿਹਾ ਹੈ ਕਿ ਲੋਕ ਜਿਹੜਾ ਮੈਟਲ ਦੇ ਉੱਤੇ ਜ਼ਿਆਦਾ ਯਕੀਨ ਕਰਨ ਡਾਲਰ ਦੇ ਨਾਲੋਂ, ਪਰ ਅਮਰੀਕਾ ਚਾਹੁੰਦਾ ਹੈ ਕਿ ਡਾਲਰ ਦੇ ਉੱਤੇ ਯਕੀਨ ਲੋਕਾਂ ਦਾ ਬਣਿਆ ਰਹੇ। ਇਹ ਹੀ ਲੜਾਈ ਇਸ ਵੇਲੇ ਚੱਲ ਰਹੀ ਆ, ਜਿਹੜੀ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵਧੂਗੀ। ਇਸ ਵੇਲੇ ਲੜਾਈ ਡਾਲਰ ਦੀ ਸਰਦਾਰੀ ਤੇ ਚਾਈਨਾ ਜਿਹੜੇ ਮੈਟਲ ਨੂੰ ਡਾਲਰ ਦੇ ਮੁਕਾਬਲੇ ਵੱਡਾ ਬਣਾਉਣਾ ਚਾਹੁੰਦਾ ਹੈ, ਇਹ ਲੜਾਈ ਚੱਲ ਰਹੀ ਆ। ਇਸ ਲੜਾਈ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੇ ਦੇਸ਼ ਆ ਜਿਹੜੇ ਉੱਥੋਂ ਦੇ ਇਹ ਬੜੇ ਬੜੇ ਲੀਡਰ ਆ, ਉਹ ਪਿਸ ਸਕਦੇ ਆ। ਕਿਉਂ ਪਿਸ ਸਕਦੇ ਆ? ਜੇਕਰ ਉਹ ਅਮਰੀਕਾ ਦੇ ਮਿਲ ਕੇ ਨਾਲ ਨਹੀਂ ਚੱਲਦੇ, ਜਾਂ ਉਹ ਦੇਸ਼ ਜਿਹੜੇ ਚਾਈਨਾ ਦੇ ਹਮਾਇਤੀ ਆ ਜਾਂ ਰਸ਼ੀਆ ਦੇ ਹਮਾਇਤੀ ਆ, ਉਹਨਾਂ ਨੂੰ ਇਹਦਾ ਖਮਿਆਜਾ ਭੁਗਤਣਾ ਪੈ ਸਕਦਾ ਆ, ਕਿਉਂਕਿ ਡੋਨਲਡ ਟਰੰਪ ਕੋਈ ਸ਼ਾਂਤੀ ਪੁਰਸਕਾਰ ਲੈਣ ਲਈ ਨਹੀਂ ਆਇਆ। ਇਹ ਉਹ ਲੋਕਾਂ ਦੇ ਮਨਾਂ ਦੇ ਵਿੱਚ ਪਾਉਂਦਾ, ਬੜਾ ਸਮਾਰਟ ਬੰਦਾ ਆ ਉਹ। ਉਹਨੂੰ ਪਤਾ ਹੈ ਕਿ ਅਮਰੀਕਾ ਦੇ ਇਤਿਹਾਸ ਦੇ ਵਿੱਚ ਸਿਰਫ ਦੋ ਵਾਰੀ ਹੀ ਕੋਈ ਰਾਸ਼ਟਰਪਤੀ ਬਣ ਸਕਦਾ ਆ, 8 ਸਾਲ ਦਾ ਕਾਰਜਕਾਲ ਹੁੰਦਾ ਹੈ ਨਾ, ਉਹ ਹੁਣ ਦੂਜੀ ਵਾਰੀ ਬਣ ਚੁੱਕਿਆ। ਇਹ ਇਦਾਂ ਦਾ ਬੰਦਾ ਹੈ ਕਿ ਇਤਿਹਾਸ ਦੇ ਵਿੱਚ ਉਹਦਾ ਨਾਮ ਦਰਜ ਹੋਵੇ ਤਾਂ ਇਦਾਂ ਦੇ ਕਾਰਨਾਮੇ ਉਹ ਕਰਕੇ ਹੀ ਜਾਊਗਾ। ਇਸ ਤਰ੍ਹਾਂ ਦੇ ਬੰਦੇ ਬਹੁਤ ਘੱਟ ਹੁੰਦੇ ਆ। ਤੁਸੀਂ ਸੁਣਿਆ ਵੀ ਹੋਣਾ, ਉਹ ਨਾਅਰੇ ਲਾਉਂਦਾ ਰਹਿੰਦਾ, ਮੈਂ ਅਮਰੀਕਾ ਨੂੰ ਦੁਬਾਰਾ ਗ੍ਰੇਟ ਬਣਾ ਦੂੰਗਾ। ਬੇਸ਼ੱਕ ਬਹੁਤ ਸਾਰੇ ਲੋਕ ਉਹਦੇ ਅਗੇਂਸਟ ਵੀ ਹੋਊਗੇ ਅਮਰੀਕਾ ਦੇ ਵਿੱਚ, ਪਰ ਉਹ ਜਿਸ ਤਰ੍ਹਾਂ ਦੇ ਹੁਣ ਕੰਮ ਕਰੂਗਾ ਆਉਣ ਵਾਲੇ ਸਾਲਾਂ ਦੇ ਵਿੱਚ, ਉਹ ਬੰਦਾ ਇਹ ਚਾਹੁੰਦਾ ਕਿ ਉਹਨੂੰ ਹਿਸਟਰੀਆਂ 'ਚ ਯਾਦ ਰੱਖਿਆ ਜਾਵੇ, ਤੇ ਹਿਸਟਰੀ ਬਣਾਉਣ ਦੇ ਲਈ ਇਸ ਤਰ੍ਹਾਂ ਦੇ ਸਨਕੀ ਬੰਦੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਕੁਝ ਕਰੂਗੇ। ਕਿਹੜੇ-ਕਿਹੜੇ ਦੇਸ਼ਾਂ ਨੂੰ ਇਹਦਾ ਖਮਿਆਜਾ ਭੁਗਤਣਾ ਪੈ ਸਕਦਾ ਹੈ ਆਉਣ ਵਾਲੇ ਸਾਲਾਂ ਦੇ ਵਿੱਚ, ਉਹ ਸਾਰੇ ਤੇ ਆਪਾਂ ਗੱਲਬਾਤ ਕਰਾਂਗੇ ਵਿਸਤਾਰ ਦੇ ਨਾਲ ਅੱਜ। ਵੈਨਜ਼ੂਏਲਾ ਤੋਂ ਬਾਅਦ ਅਮਰੀਕਾ ਜਾਂ ਕਹਿ ਲਓ ਡੋਨਲਡ ਟਰੰਪ, ਉਹ ਇਹ ਚਾਹੂਗਾ ਕਿ ਜਿੰਨਾ ਵੀ ਇਹ ਸਾਊਥ ਅਮਰੀਕਾ ਹੈਗਾ ਆ, ਉਹਦੇ ਤੇ ਸਿੱਧੇ ਜਾਂ ਅਸਿੱਧੇ ਤਰੀਕੇ ਨਾਲ ਅਮਰੀਕਾ ਦਾ ਹੀ ਕੰਟਰੋਲ ਹੋ ਜਾਏ, ਅਮਰੀਕਾ ਦੇ ਹੀ ਹੱਥ ਵੱਸ ਰਹਿਣ। ਸਭ ਤੋਂ ਵੱਡੀ ਗੱਲ ਇਹ ਆ ਕਿ ਇਹ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਕੁਦਰਤੀ ਸਰੋਤ ਵੀ ਆ, ਤੇ ਬਹੁਤ ਸਾਰੇ ਇਹ ਸਾਊਥ ਅਮਰੀਕਾ ਦੇ ਦੇਸ਼ ਜਿਹੜੇ ਆ, ਉਹ ਲੰਬੇ ਸਮੇਂ ਤੋਂ, ਕਿਉਂਕਿ ਪਿਛਲੇ ਜਿਹੜੇ ਅਮਰੀਕਾ ਦੇ ਰਾਸ਼ਟਰਪਤੀ ਆਏ, ਉਹਨਾਂ ਨੇ ਬਾਹਲਾ ਧਿਆਨ ਨਹੀਂ ਦਿੱਤਾ। ਇੱਥੇ ਚਾਈਨਾ ਨੇ ਇਹਨਾਂ ਦੇਸ਼ਾਂ ਦੇ ਵਿੱਚ ਬਹੁਤ ਪੈਸਾ ਲਗਾਇਆ ਹੋਇਆ, ਆਪਣੀਆਂ ਮਾਈਨ ਜਿਹੜੀਆਂ ਹੈਗੀਆਂ ਉਹ ਲਗਾਈਆਂ ਹੋਈਆਂ। ਜੇ ਗੱਲ ਕਰਾਂ, ਚਾਈਨਾ ਬਹੁਤ ਸਮਾਰਟ ਗੇਮ ਖੇਲਦਾ ਆ। ਸਿਲਵਰ ਦੇ ਉੱਤੇ ਵੀ ਕਾਫੀ ਕੰਟਰੋਲ ਆ ਤੇ ਰੇਅਰ ਅਰਥ ਐਲੀਮੈਂਟ ਜਿਹੜੇ ਆ, ਉਹ ਵੀ ਜਿਹੜਾ 90% ਕੰਟਰੋਲ ਚਾਈਨਾ ਦਾ ਹੀ ਆ। ਸਮਾਰਟ ਗੱਲ ਇਹ ਕਰਦਾ ਚਾਈਨਾ ਕਿ ਜਿਹੜੇ ਵੀ ਇਹ ਰੇਅਰ ਅਰਥ ਐਲੀਮੈਂਟ ਆ, ਉਹ ਆਪਣੀ ਜ਼ਮੀਨ ਦੇ ਵਿੱਚੋਂ ਬਹੁਤ ਘੱਟ ਕੱਢਦਾ ਆ, ਜ਼ਿਆਦਾਤਰ ਬਾਹਰਲੇ ਦੇਸ਼ਾਂ ਦੇ ਵਿੱਚੋਂ ਕੱਢ ਕੇ ਲੈ ਕੇ ਆਉਂਦਾ ਹੈ ਤੇ ਉਹਨੂੰ ਰਿਫਾਈਨ ਵਗੈਰਾ ਆਪਣੇ ਦੇਸ਼ ਦੇ ਵਿੱਚ ਕਰਦਾ, ਚਾਈਨਾ 'ਚ ਕਰਦਾ ਆ, ਫਿਰ ਅੱਗੇ ਉਹ ਸਪਲਾਈ ਕਰਦਾ ਆ। ਇਸੇ ਹੀ ਤਰ੍ਹਾਂ ਮੈਕਸੀਕੋ ਦੇ ਵਿੱਚ ਵੀ, ਜਿਹੜਾ ਮੈਕਸੀਕੋ ਦੱਸਦਾ ਸਿਲਵਰ ਦਾ ਪ੍ਰੋਡਿਊਸਰ, ਜਿਹੜਾ ਹੈ ਪ੍ਰੋਡਿਊਸ ਕਰਦਾ ਸਿਲਵਰ, ਹੈ ਨਾ, ਚਾਂਦੀ, ਇਹ ਦੁਨੀਆ 'ਚ ਸਭ ਤੋਂ ਨੰਬਰ 1 ਤੇ ਆ। ਸੋ ਇੱਥੋਂ ਸਾਰੀ ਚਾਂਦੀ ਲੈ ਕੇ ਜਾਂਦਾ ਹੈ ਚਾਈਨਾ। ਬਹੁਤ ਸਾਰਾ ਪੈਸਾ ਚਾਈਨਾ ਨੇ ਇੱਥੇ ਇਨਵੈਸਟ ਕੀਤਾ ਹੋਇਆ। ਸੋ ਉੱਥੇ ਜਾ ਕੇ ਉਹਨੂੰ ਰਿਫਾਈਨ ਕਰਕੇ ਹੀ ਭੇਜਦੇ ਆ। ਸੋ ਹੁਣ ਤੁਸੀਂ ਦੇਖਿਆ ਹੋਣਾ, ਡੋਨਲਡ ਟਰੰਪ ਨੇ ਮੈਕਸੀਕੋ ਵਾਲਿਆਂ ਨੂੰ ਵੀ ਕਿਹਾ ਕਿ ਬਹੁਤ ਸਾਰਾ ਜਿਹੜਾ ਇਹ ਧਮਕਾਉਂਦਾ ਰਹਿੰਦਾ ਕਿ ਤੁਹਾਡੇ ਵੱਲੋਂ ਵੀ ਕਾਫੀ ਡਰੱਗ ਡਰੂਗ ਆਉਂਦੇ ਆ। ਜਿੱਦਾਂ ਵੈਨਜ਼ੂਏਲਾ ਦਾ ਰਾਸ਼ਟਰਪਤੀ ਵੀ ਉਹਨੇ ਇਹ ਕਹਿ ਕੇ ਚੱਕਿਆ ਕਿ ਉਹ ਡਰੱਗ ਮਤਲਬ ਕਿ ਸਪਲਾਈ ਕਰਦਾ ਹੈ, ਜਿਹਦੇ ਕਰਕੇ ਲੋਕ ਸਾਡੇ ਕਾਫੀ ਮਰਦੇ ਆ ਨਾ। ਸੋ ਇਹ ਇੱਕ ਦਾਅ ਪੇਚ ਹੀ ਆ।
ਹਰੇਕ ਦੇਸ਼ ਵੈਨਜ਼ੂਏਲਾ ਵਾਲੇ ਨਿਕੋਲਸ ਮਾਦੁਰੋ ਵਾਂਗੂ ਉਹਦੇ ਨਾਲ ਆਕੜੂਗਾ ਤਾਂ ਨਹੀਂ। ਸੋ ਇਸ ਲਈ ਜਿਹੜਾ ਮੈਕਸੀਕੋ ਵੀ ਆ, ਆਉਣ ਵਾਲੇ ਸਮੇਂ ਦੇ ਵਿੱਚ ਅਮਰੀਕਾ ਦੀ ਛਤਰ ਛਾਇਆ ਦੇ ਵਿੱਚ ਜਾ ਸਕਦਾ। ਚਾਈਨਾ ਦੀਆਂ ਜਿਹੜੀਆਂ ਉੱਥੇ ਕੋਈ ਕੰਪਨੀਆਂ ਨੂੰ ਕੰਟਰੈਕਟ ਵਗੈਰਾ ਦਿੱਤੇ ਹੋਏ ਆ, ਉਹ ਆਉਣ ਵਾਲੇ ਸਮੇਂ ਦੇ ਵਿੱਚ ਅਮਰੀਕਾ ਚਾਹੂਗਾ ਕਿ ਮੈਕਸੀਕੋ ਵਾਲੇ ਖਤਮ ਕਰਨ, ਸਿੱਧੇ ਤਰੀਕੇ ਨਾਲ ਜਾਂ ਅਸਿੱਧੇ ਤਰੀਕੇ ਨਾਲ। ਵਾਰਨਿੰਗ ਦੇਣੀ ਉਹਨੇ ਸਟਾਰਟ ਕਰ ਦਿੱਤੀ ਆ। ਵੈਨਜ਼ੂਏਲਾ ਅਮਰੀਕਾ ਦੇ ਕੋਲ ਚਲ ਗਿਆ, ਫਿਰ ਮੈਕਸੀਕੋ ਦੀ ਵਾਰੀ ਆ, ਫਿਰ ਆ ਜਾਂਦਾ ਜੀ ਕਿਊਬਾ। ਹਾਂ, ਕਿਊਬਾ ਦੇ ਵਿੱਚ ਨਿਕਲ ਤੇ ਕੋਬਾਲਟ, ਕਾਪਰ, ਗੋਲਡ, ਹੋਰ ਬਹੁਤ ਸਾਰੇ ਇਦਾਂ ਦੇ ਜਿਹੜੇ ਆ ਰੇਅਰ ਅਰਥ ਐਲੀਮੈਂਟ ਇੱਥੇ ਬਹੁਤ ਵੱਡੀ ਮਾਤਰਾ ਦੇ ਵਿੱਚ ਆ। ਚਾਈਨਾ ਵਾਲਿਆਂ ਨੇ ਇੱਥੇ ਵੀ ਆਪਣੇ ਕਾਫੀ ਜਿਹੜੇ ਪ੍ਰੋਜੈਕਟ ਆ ਲਾਏ ਹੋਏ ਆ। ਕਾਫੀ ਇਹਨਾਂ ਦਾ ਆਪਸ ਦੇ ਵਿੱਚ ਜਿਹੜਾ ਟ੍ਰੇਡ ਆ, ਕਾਫੀ ਇਹਨਾਂ ਦਾ ਸਮਝੌਤਾ ਆ। ਇੱਥੇ ਚਾਈਨਾ ਦਾ ਦਬਦਬਾ ਆ ਸਾਊਥ ਅਮਰੀਕਾ ਦੇ ਵਿੱਚ, ਉਹਨੂੰ ਘੱਟ ਵੀ ਕਰੂਗੇ ਤੇ ਜਿਹੜੇ ਇੱਥੇ ਉਹਦੇ ਰੇਅਰ ਅਰਥ ਐਲੀਮੈਂਟ ਆ, ਉਹਦੇ ਤੇ ਵੀ ਚਾਹੂਗੇ ਕਿ ਆਪਾਂ ਹੀ ਹੌਲੀ ਹੌਲੀ ਕਬਜ਼ਾ ਕਰੀਏ। ਜੇ ਮੈਂ ਗੱਲ ਕਰਾਂ ਤਾਂ ਅਮਰੀਕਾ ਵੀ ਰੇਅਰ ਅਰਥ ਐਲੀਮੈਂਟ ਦੇ ਲਈ ਚਾਈਨਾ ਦੇ ਉੱਤੇ ਹੀ ਨਿਰਭਰ ਆ। ਚਾਈਨਾ ਦੇ ਉੱਤੇ ਹਾਲੇ ਤਾਈਂ ਵੀ ਉਸ ਲੈਵਲ ਦੇ ਟੈਰਿਫ ਇਹ ਅਮਰੀਕਾ ਵਾਲੇ ਲਗਾ ਨਹੀਂ ਸਕੇ ਜਿਸ ਤਰ੍ਹਾਂ ਦੇ ਇੰਡੀਆ ਦੇ ਉੱਤੇ ਲਗਾਏ ਆ। ਹਾਲਾਂਕਿ ਚਾਈਨਾ USA ਦਾ ਇੰਡੀਆ ਤੋਂ ਵੱਡਾ ਦੁਸ਼ਮਣ ਆ, ਪਰ ਉਹਦੇ ਉੱਤੇ ਟੈਰਿਫ ਨਹੀਂ ਲਗਾ ਸਕੇ, ਕਿਉਂਕਿ ਤੁਸੀਂ ਪਿੱਛੇ ਜੇ ਦੇਖਿਆ ਹੋਣਾ ਕਿ ਇਹ ਚਾਈਨਾ ਵਾਲਿਆਂ ਨੇ ਕਿਹਾ ਸੀ ਕਿ ਅਸੀਂ ਰੇਅਰ ਅਰਥ ਐਲੀਮੈਂਟ ਆ ਉਹ ਬੰਦ ਕਰ ਦਿਆਂਗੇ, ਜਿਹੜੀਆਂ ਇਹ ਕਾਰਾਂ ਬਣਦੀਆਂ, AI technology ਬਣਦੀ ਆ, ਹੋਰ ਬਹੁਤ ਸਾਰਾ ਸਮਾਨ ਬਣਦਾ ਜਿਹੜਾ ਉਸ ਤੋਂ ਹੀ ਬਣਦਾ। ਸੋ ਅਮਰੀਕਾ ਵੀ ਜਿਹੜਾ ਬਹੁਤ ਵੱਡੇ ਲੈਵਲ ਤੇ ਉਹਦੇ ਤੇ ਹੀ ਨਿਰਭਰ ਸੀਗਾ। ਸੋ ਇਸੇ ਲਈ ਹਾਲੇ ਵੀ ਉਹ ਉਹਦੇ ਤੇ ਟੈਰਿਫ ਉਸ ਲੈਵਲ ਤੱਕ ਲਗਾ ਨਹੀਂ ਸਕੇ ਹੈਗੇ। ਸੋ ਇਹੀ ਹੀ ਨਿਰਭਰਤਾ ਘੱਟ ਕਰਨ ਲਈ ਅਮਰੀਕਾ ਜਿਹੜਾ ਹੁਣ ਇੱਧਰ ਸਾਊਥ ਅਮਰੀਕਾ ਵੱਲ ਨੂੰ ਸਿੱਧਾ ਹੋ ਚੁੱਕਿਆ। ਇੱਕ ਤਾਂ ਇੱਥੋਂ ਸਮਾਨ ਉਹਨਾਂ ਨੂੰ ਚੱਕ ਚੁੱਕ ਕੇ ਰੇਅਰ ਅਰਥ ਐਲੀਮੈਂਟ ਆਪਣੇ ਦੇਸ਼ ਦੇ ਵਿੱਚ ਲੈ ਕੇ ਜਾਣਾ ਵੀ ਸੌਖਾ ਆ, ਕਿਉਂਕਿ ਉੱਧਰੋਂ ਮਿਡਲ ਈਸਟ ਤੋਂ ਲਾ ਲਓ ਜਾਂ ਸਾਊਥ ਅਫਰੀਕਾ ਚੋਂ ਲਾ ਲਓ ਜਾਂ ਹੋਰ ਏਸ਼ੀਆ ਚੋਂ ਕਿਤੇ ਲੈ ਕੇ ਜਾਣਾ ਬਹੁਤ ਸਾਰਾ ਖਰਚਾ ਪੈਂਦਾ। ਸੋ ਇਸ ਲਈ ਇੱਧਰ ਨੂੰ ਸਿੱਧਾ ਜਿਹਾ ਹੋਇਆ। ਉਸ ਤੋਂ ਬਾਅਦ ਉਹਨੇ ਕੋਲੰਬੀਆ ਨੂੰ ਵੀ ਇਹਨਾਂ ਨੇ ਧਮਕੀ ਦਿੱਤੀ ਆ ਟਰੰਪ ਹੁਣੀ ਕਿ ਤੁਸੀਂ ਜਿਹੜਾ ਇਹ ਡਰੱਗ ਡਰੂਗ ਵਾਲਾ ਹੀ ਜ਼ਿਆਦਾ ਰੌਲਾ ਪਾਉਂਦੇ ਆ, ਇਹੀ ਕਹਿ ਕੇ ਤਾਂ ਉਹਨੇ ਵੈਨਜ਼ੂਏਲਾ ਵਾਲਾ ਚੱਕਿਆ। ਸੋ ਕੋਲੰਬੀਆ ਦੇ ਵਿੱਚ ਵੀ ਬਹੁਤ ਸਾਰੇ ਰੇਅਰ ਅਰਥ ਐਲੀਮੈਂਟ ਆ। ਜਿਹੜਾ ਚਾਈਨਾ ਤੇ ਜਿਹੜਾ ਕੋਲੰਬੀਆ ਆ, ਇਹ ਦੋਨੇ ਜਾਣੀ ਕਿ ਬਹੁਤ ਵੱਡੇ ਆਪਸ ਦੇ ਵਿੱਚ ਟ੍ਰੇਡਿੰਗ ਪਾਰਟਨਰ ਆ। ਕੋਲੰਬੀਆ ਦੇ ਵਿੱਚ ਬਹੁਤ ਸਾਰਾ ਕੋਲਾ, ਇਹ ਗੈਸ, ਤੇਲ, ਬਹੁਤ ਵੱਡੇ ਵੱਡੇ ਭੰਡਾਰ ਆ। ਚਾਈਨਾ ਇੱਥੋਂ ਵੀ ਬਹੁਤ ਸਾਰਾ ਜਾਣੀ ਕਿ ਤੇਲ, ਕੋਲਾ ਇਸ ਤਰ੍ਹਾਂ ਲੈ ਕੇ ਜਾਂਦਾ, ਆਪਣੇ ਦੇਸ਼ ਦੇ ਵਿੱਚ ਵਰਤਦਾ। ਇੱਥੇ ਵੀ ਇਹਨਾਂ ਨੇ ਕਾਫੀ ਪੈਸੇ ਜਿਹੜੇ ਆ ਇਨਵੈਸਟ ਕੀਤੇ ਹੋਏ ਆ। ਬ੍ਰਾਜ਼ੀਲ ਬ੍ਰਿਕਸ ਦਾ ਮੈਂਬਰ ਹੋਣ ਕਰਕੇ ਅਮਰੀਕਾ ਦਾ ਥੋੜਾ ਜਿਹਾ ਗੁੱਸਾ ਝੱਲ ਰਿਹਾ। ਸੋ ਸਾਊਥ ਅਮਰੀਕਾ ਦੇ ਜਿਹੜੇ ਇਹ ਵਾਲੇ ਦੇਸ਼ ਆ, ਇਹਨਾਂ ਵੱਲ ਨੂੰ ਸਭ ਤੋਂ ਪਹਿਲਾਂ ਅਮਰੀਕਾ ਵਾਲੇ ਹੁਣ ਫੋਕਸ ਕਰਨ ਜਾ ਰਹੇ ਆ ਕਿ ਆਪਣੇ ਜਿਹੜੇ ਵਿਹੜੇ ਦੇ ਅੰਡਰ ਆਉਂਦੇ ਦੇਸ਼ ਆ, ਪਹਿਲਾਂ ਉਹਨਾਂ ਤੇ ਆਪਣਾ ਜਿਹੜਾ ਦਬਦਬਾ ਆ ਹੋਰ ਵਧਾਈਏ। ਜਿਹੜੇ ਅਸੀਂ ਰੇਅਰ ਅਰਥ ਐਲੀਮੈਂਟ ਲਈ ਜਾਂ ਹੋਰ ਮੈਟਲ ਲਈ ਚਾਈਨਾ ਦੇ ਉੱਤੇ ਨਿਰਭਰ ਆ, ਉਹਨੂੰ ਘੱਟ ਕਰਕੇ ਇੱਧਰੋਂ ਹੀ ਸਾਰਾ ਕੁਝ ਚੱਕੀਏ। ਇੱਕ ਤਰ੍ਹਾਂ ਦੇ ਨਾਲ ਇਕਨੋਮਿਕ ਵਾਰ ਵਾਲਾ ਸਿਸਟਮ ਆ। ਇਹਨਾਂ ਨੂੰ ਅਮਰੀਕਾ ਸਿੱਧਾ ਸਿੱਧਾ ਕਾਊਂਟਰ ਨਹੀਂ ਕਰ ਸਕਦਾ। ਅਮਰੀਕਾ ਪਹਿਲਾਂ ਉਸ ਦੇਸ਼ ਦਾ ਇਕਨੋਮਿਕ ਸਿਸਟਮ ਆ ਉਹਨੂੰ ਵਿਗਾੜਦਾ ਆ, ਫਿਰ ਜਾ ਕੇ ਉਹ ਦੇਸ਼ ਨੂੰ ਖਤਮ ਕੀਤਾ ਜਾ ਸਕਦਾ ਹੈ। ਤੁਸੀਂ ਦੇਖਿਆ ਹੀ ਹੋਣਾ। ਸੋ ਇਸ ਲਈ ਜਿਹੜਾ ਚਾਈਨਾ ਦਾ ਇਕਨੋਮਿਕ ਸਿਸਟਮ ਆ, ਵੈਸੇ ਤਾਂ ਉਹਨੇ ਬਹੁਤ ਵੱਡਾ ਕਰ ਲਿਆ, ਉਹਨੂੰ ਤਬਾਹ ਕਰਨਾ ਜਾਂ ਖਤਮ ਕਰਨਾ ਇੰਨਾ ਸੌਖਾ ਨਹੀਂਗਾ, ਪਰ ਉਹਦੇ ਲਈ ਅਮਰੀਕਾ ਵਾਲੇ ਜਾਂ ਕਹ ਲਓ ਕਿ ਟਰੰਪ ਹਿਸਟਰੀ 'ਚ ਆਪਣਾ ਨਾਂ ਲਿਖਾਉਣ ਦੇ ਲਈ ਉਹ ਪੂਰੀ ਹੱਦ ਤੱਕ ਜਾਊਗਾ ਤੇ ਉਹ ਕਰਨ ਦੀ ਕੋਸ਼ਿਸ਼ ਕਰੂਗਾ ਤੇ ਉਹਨੇ ਸ਼ੁਰੂ ਵੀ ਕਰ ਦਿੱਤਾ। ਡੋਨਲਡ ਟਰੰਪ ਹੁਣੀ ਗ੍ਰੀਨਲੈਂਡ ਦਾ ਵੀ ਹੁਣ ਰੀਸੈਂਟਲੀ ਕਿਹਾ ਕਿ ਸਾਡੀ ਸਿਕਿਉਰਿਟੀ ਲਈ ਇਹਦੇ ਉੱਤੇ ਜਿਹੜਾ ਆ ਆਪਣਾ ਅਧਿਕਾਰ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਗ੍ਰੀਨਲੈਂਡ ਇੱਕ ਤਰ੍ਹਾਂ ਦੇ ਨਾਲ ਅਮਰੀਕਾ ਕੈਨੇਡਾ ਦੇ ਬਹੁਤ ਲਾਗੇ ਹੀ ਪੈ ਜਾਂਦਾ ਆ। ਪਰ ਇਹ ਸਿਕਿਉਰਿਟੀ ਰੀਜ਼ਨ ਹੀ ਇਕੱਲੇ ਨਹੀਂ ਗੇ, ਇਹ ਗ੍ਰੀਨਲੈਂਡ ਦੇ ਉੱਤੇ ਵੀ ਚਾਈਨਾ ਵਾਲਿਆਂ ਨੇ ਕਾਫੀ ਇਨਵੈਸਟਮੈਂਟ ਕੀਤੀ ਹੋਈ ਆ। ਇੱਥੋਂ ਜਿਹੜੇ ਰੇਅਰ ਅਰਥ ਐਲੀਮੈਂਟ ਆ, ਉਹ ਕੱਢ ਕੁੱਢ ਕੇ ਲੈ ਕੇ ਜਾਂਦੇ ਆ। ਰੌਲਾ ਇੱਥੇ ਵੀ ਬਹੁਤ ਸਾਰੇ ਰੇਅਰ ਅਰਥ ਐਲੀਮੈਂਟ ਦਾ ਆ। ਦੂਸਰਾ ਇੱਕ ਫਰੈਸ਼ ਜਿਹੜਾ ਇੱਥੇ ਪਾਣੀ ਆ, ਜਿਹੜੀ ਆਈਸ ਜੰਮੀ ਹੋਈ ਆ, ਉਹ ਇੱਕ ਫਰੈਸ਼ ਵਾਟਰ ਦੀ ਜੰਮੀ ਹੋਈ ਆ। ਦੂਸਰਾ ਜਿਹੜਾ ਇੱਥੋਂ ਰਾਹ ਵੀ ਆ ਇੱਕ, ਉਹ ਹੋਰ ਦੇਸ਼ਾਂ ਦੇ ਨਾਲ ਵਪਾਰ ਕਰਨ ਦੇ ਲਈ ਅਮਰੀਕਾ ਵਾਲਿਆਂ ਨੂੰ ਲਾਗੇ ਪਊਗਾ, ਕਿਉਂਕਿ ਇਹ ਵਾਲੀਆਂ ਜਿਹੜੀਆਂ ਬਰਫ਼ ਹੈਗੀ ਆ, ਹੌਲੀ ਹੌਲੀ ਕੁਝ ਸਮਿਆਂ ਦੇ ਵਿੱਚ ਪਿਘਲ ਜਾਣੀ ਆ। 2050 ਦੇ ਸਮੇਂ ਦੇ ਹਿਸਾਬ ਨਾਲ ਇਹ ਸੋਚ ਕੇ ਚੱਲਦੇ ਆ ਅਮਰੀਕਾ ਵਾਲੇ। ਅੱਜ ਨਹੀਂ, ਅੱਜ ਤੋਂ 100 ਸਾਲ ਬਾਅਦ, 50 ਸਾਲ ਬਾਅਦ ਦਾ ਸਾਡੀਆਂ ਪੁਸ਼ਤਾਂ ਉੱਥੇ ਕਿਸ ਤਰ੍ਹਾਂ ਰਹੂਗੀਆਂ, ਉਹਦਾ ਸੋਚ ਕੇ ਬਾਰੇ ਚੱਲਦੇ ਆ। ਇੰਡੀਆ ਵਾਲਾ ਹਿਸਾਬ ਨਹੀਂਗਾ ਵੀ ਜੋ ਹੈਗਾ ਜ਼ਮੀਨ ਚੋਂ ਕੱਢ ਲਓ, ਪਾਣੀ ਹੈਗਾ ਮੁਕਾ ਦਿਓ ਫੜ ਕੇ। ਉਹ ਆਪਣਾ ਪਾਣੀ ਤੇਲ ਅਮਰੀਕਾ ਵਾਲੇ ਹਾਲੇ ਵੀ ਐਨ ਸੇਫ ਰੱਖ ਕੇ ਛੱਡਿਆ ਹੋਇਆ। ਇੱਕ ਕਹਾਵਤ ਆ ਕਹੀ ਜਾਂਦੀ ਆ ਕਿ ਜੇਕਰ ਦੁਨੀਆ ਸਾਰੀ ਖਤਮ ਹੋ ਗਈ ਤਾਂ ਅਮਰੀਕਾ ਵਾਲੇ ਇਕੱਲੇ 50 ਸਾਲ ਵਾਧੂ ਜੀਊਗੇ, ਕਿਉਂਕਿ ਉਹਨਾਂ ਕੋਲ ਇੰਨੇ ਕੁ ਰਿਸੋਰਸ ਉਹਨਾਂ ਦੀ ਧਰਤੀ ਦੇ ਵਿੱਚ ਹੈ ਹੀ ਹੈ। ਸੋ ਇਸ ਲਈ ਇੱਕ ਤਾਂ ਰਾਹ ਦਾ ਵੀ ਉਹਨਾਂ ਦਾ ਮਸਲਾ ਹੈ, ਦੂਜਾ ਸਿਕਿਉਰਿਟੀ, ਮਿਨਰਲ ਅਰਥ ਤੇ ਆਪਣਾ ਜਿਹੜਾ ਦਬਦਬਾ ਚਾਈਨਾ ਦਾ ਇੱਥੋਂ ਘਟਾ ਕੇ ਚਾਈਨਾ ਦੀ ਜਿਹੜਾ ਕੰਟਰੋਲ ਆ ਰੇਅਰ ਅਰਥ ਐਲੀਮੈਂਟ ਤੇ ਜਾਂ ਮੈਟਲ ਦੇ ਉੱਤੇ ਕੰਟਰੋਲ ਆ, ਉਹ ਘੱਟ ਕਰਨਾ ਵੀ ਇਹਦੇ ਵਿੱਚ ਸ਼ਾਮਲ ਆ। ਸੋ ਲੜਾਈ ਜਿਹੜੀ ਇਸ ਵੇਲੇ ਡਾਲਰ ਵਰਸਸ ਮੈਟਲ ਦੀ ਆ। ਗ੍ਰੀਨਲੈਂਡ ਡੈਨਮਾਰਕ ਦਾ ਹੀ ਇੱਕ ਹਿੱਸਾ ਸੀਗਾ, ਫਿਲਹਾਲ ਹੁਣ ਵੀ ਉਹਦਾ ਹਿੱਸਾ ਆ, ਪਰ ਇੱਥੇ ਜਿਹੜਾ ਅੰਦਰ ਸਿਸਟਮ ਆ, ਇੰਟਰਨਲ ਜੋ ਸਿਸਟਮ ਆ, ਉਹ ਇਹਨਾਂ ਦਾ ਆਪਣਾ ਹੀ ਆ, ਖੁਦ ਮੁਖਤਿਆਰੀ ਆ ਇੱਕ ਤਰ੍ਹਾਂ ਦੀ। ਪਰ USA ਵਾਲੇ ਇਹ ਚਾਹੁੰਦੇ ਆ ਕਿ ਅਸੀਂ ਇੱਥੇ ਪੂਰੀ ਤਰ੍ਹਾਂ ਕੰਟਰੋਲ ਕਰ ਲਈਏ। ਮੈਨੂੰ ਲੱਗਦਾ ਕਿ ਗ੍ਰੀਨਲੈਂਡ ਦੇ ਬਹੁਤ ਸਾਰੇ ਲੋਕ ਖੁਦ ਵੀ ਚਾਹੁੰਦੇ ਆ ਕਿ ਅਸੀਂ ਅਮਰੀਕਾ ਦੇ ਨਾਲ ਰਲ ਜਾਈਏ, ਕਿਉਂਕਿ ਇੱਕ ਤਰ੍ਹਾਂ ਦੇ ਨਾਲ ਵੈਲਿਊ ਉਹਦੀ ਥੋੜ੍ਹੀ ਜਿਹੀ ਵੱਧ ਜਾਊਗੀ। ਗ੍ਰੀਨਲੈਂਡ ਉਸੇ ਹੀ ਤਰ੍ਹਾਂ ਕੀਮਤੀ ਆ ਜਿਸ ਤਰ੍ਹਾਂ ਇਹ ਅਲਾਸਕਾ ਸੀਗਾ ਕਿਸੇ ਟਾਈਮ ਤੇ। ਅਲਾਸਕਾ ਕਿਸੇ ਟਾਈਮ ਤੇ ਰਸ਼ੀਆ ਦਾ ਹੀ ਹਿੱਸਾ ਹੁੰਦਾ ਸੀਗਾ। ਇੱਥੇ ਬਰਫ਼ ਬੁਰਫ ਬਹੁਤ ਜੰਮੀ ਹੁੰਦੀ ਸੀ। ਰਸ਼ੀਆ ਵਾਲਿਆਂ ਨੇ ਇਹ ਅਮਰੀਕਾ ਵਾਲਿਆਂ ਨੂੰ ਵੇਚ ਦਿੱਤਾ ਸੀਗਾ। ਸੋ ਪਰ ਹੁਣ ਉੱਥੇ ਜਦੋਂ ਥੋੜ੍ਹੀ ਥੋੜ੍ਹੀ ਬਰਫ਼ ਉੱਥੇ ਪਿਘਲੀ ਆ, ਇਸ ਧਰਤੀ ਦੇ ਵਿੱਚ ਬਹੁਤ ਸਾਰੇ ਰੇਅਰ ਅਰਥ ਐਲੀਮੈਂਟ ਆ, ਗੋਲਡ ਆ, ਸੋਨਾ ਆ, ਹੋਰ ਬਹੁਤ ਸਾਰੀਆਂ ਚੀਜ਼ਾਂ ਆ ਤੇ ਬਹੁਤ ਸਾਰੇ ਤੇਲ ਦੇ ਰਿਜ਼ਰਵ ਵੀ ਆ ਇਹਨਾਂ ਦੇਸ਼ਾਂ ਇਹ ਵਾਲੇ ਇਹ ਅਲਾਸਕਾ ਦੇ ਵਿੱਚ। ਇਸੇ ਤਰ੍ਹਾਂ ਗ੍ਰੀਨਲੈਂਡ ਦੇ ਵਿੱਚ ਵੀ ਬਹੁਤ ਕੁਛ ਆ ਤੇ ਅਮਰੀਕਾ ਵਾਲੇ ਤੁਹਾਨੂੰ ਪਤਾ ਹੀ ਆ, ਸੈਟਲਾਈਟ ਸਿਸਟਮ ਉਹਨਾਂ ਦਾ ਸਾਰਾ ਆ, ਹਰੇਕ ਚੀਜ਼ ਉਹਨਾਂ ਦੀ ਆ, ਉਹਨਾਂ ਨੂੰ ਪਹਿਲਾਂ ਹੀ ਪਤਾ ਆ ਵੀ ਕਿਹੜੀ ਚੀਜ਼ ਕਿੱਥੇ ਆ ਤੇ ਕੀ ਇਹਦਾ ਆਉਣ ਵਾਲੇ ਸਾਲਾਂ ਦੇ ਵਿੱਚ ਉਹਨਾਂ ਨੂੰ ਫਾਇਦਾ ਹੋ ਸਕਦਾ ਆ। ਰੌਲਾ ਇਰਾਨ ਦੇ ਨਾਲ ਵੀ ਤੇਲ ਦਾ ਹੀ ਆ ਤੇ ਚਾਈਨਾ ਦਾ ਜਿਹੜਾ ਇੱਕ ਕਲੋਜ਼ ਆ ਇਰਾਨ ਦੇ ਵਿੱਚ, ਉਹ ਹੀ ਸਿਸਟਮ ਆ। ਇਸ ਤਰ੍ਹਾਂ ਅਸੀਂ ਕਹਿ ਸਕਦੇ ਆ ਡਿਕਟੇਟਰਸ਼ਿਪ ਆ ਉੱਥੇ ਬਹੁਤ ਸਾਲਾਂ ਤੋਂ, ਉੱਥੇ ਲੋਕਾਂ ਨੂੰ ਨਿਆਂ ਨਹੀਂ ਮਿਲ ਰਿਹਾ। ਇਸ ਤਰ੍ਹਾਂ ਦੀਆਂ ਸਿਰਫ ਗੱਲਾਂ ਹੀ ਹੁੰਦੀਆਂ ਜੇ ਦੇਖਿਆ ਜਾਵੇ। ਇਸ ਤਰ੍ਹਾਂ ਤਾਂ ਇਜ਼ਰਾਈਲ ਦੇ ਵਿੱਚ ਵੀ ਨੇਤਨਯਾਹੂ ਨੂੰ ਵੀ ਕਿੰਨੇ ਹੀ ਸਾਲ ਹੋ ਗਏ, ਬਹੁਤ ਸਾਰੇ ਆਰੋਪ ਉਹਦੇ ਉੱਤੇ ਲੱਗੇ ਹੋਏ ਆ। ਉਹ ਵੀ ਤਾਂ ਇੱਕ ਤਰ੍ਹਾਂ ਦੇ ਨਾਲ ਡਿਕਟੇਟਰਸ਼ਿਪ ਵਾਲਾ ਹੀ ਕੰਮ ਕਰਦਾ, ਪਰ ਉਧਰ ਨੂੰ ਨਹੀਂ ਦੇਖਿਆ ਜਾਂਦਾ ਵੀ ਜਿਹੜੀ ਲੜਾਈ ਆ ਤੇਲ ਦੀ ਆ ਜਾਂ ਚਾਈਨਾ ਨਾਲ ਜੋ ਈਰਾਨ ਦੇ ਰਿਲੇਸ਼ਨ ਆ, ਜਾਂ ਚਾਈਨਾ ਨੂੰ ਇਹਨਾਂ ਸਾਰੇ ਦੇਸ਼ਾਂ ਤੋਂ ਅਲੱਗ ਕਰਨ ਦੀ ਹੀ ਹੋ ਰਹੀ ਆ। ਰਸ਼ੀਆ ਨੂੰ ਪਿਛਲੇ 3 ਸਾਲ ਦੇ ਵਿੱਚ ਅਮਰੀਕਾ ਵਾਲਿਆਂ ਨੇ ਬਿਜ਼ੀ ਕਰ ਰੱਖਿਆ ਯੂਕਰੇਨ ਦੇ ਵਿੱਚ। ਯੂਕਰੇਨ ਜਿੱਥੇ ਲੜਾਈ ਰਸ਼ੀਆ ਥੋੜ੍ਹੇ ਹੀ ਸਮੇਂ ਦੇ ਵਿੱਚ ਜਿੱਤ ਸਕਦਾ ਸੀਗਾ, ਯੂਕਰੇਨ ਵਾਲਿਆਂ ਨੂੰ ਸਾਰਾ ਪੈਸਾ ਧੇਲਾ, ਹਥਿਆਰ ਦੇ ਦੇ ਕੇ ਅਮਰੀਕਾ ਜਾਂ ਨਾਟੋ ਦੇਸ਼ ਵਾਲਿਆਂ ਨੇ ਰਸ਼ੀਆ ਨੂੰ ਬਹੁਤ ਸਾਲ ਉੱਥੇ ਹੁਣ ਉਲਝਾਇਆ ਹੋਇਆ। ਜੇ ਮੈਂ ਗੱਲ ਕਰਾਂ ਤਾਂ ਰਸ਼ੀਆ ਦੀ ਇਕਨੋਮੀ ਵੀ ਬਹੁਤ ਸਲੋ ਥੱਲੇ ਆਈ ਆ। ਬਹੁਤ ਸਾਰੀਆਂ ਪਾਬੰਦੀਆਂ ਜਿਹੜੀਆਂ ਰਸ਼ੀਆ ਦੇ ਉੱਤੇ ਵੀ ਲੱਗੀਆਂ ਹੋਈਆਂ। ਜਿਹੜੀ ਰਸ਼ੀਆ ਦੀ ਇਕਨੋਮੀ ਆ, ਉਹ ਵੀ ਇਸ ਵੇਲੇ ਬਹੁਤ ਹੀ ਇੱਕ ਤਰ੍ਹਾਂ ਨਾਲ ਥੱਲੇ ਲੈਵਲ ਤੇ ਆ। ਜਿਸ ਲੈਵਲ ਤੇ ਇਸ ਵੇਲੇ ਚਾਈਨਾ ਖੜਾ ਆ, ਰਸ਼ੀਆ ਉੱਥੇ ਖੜਾ ਹੋਣਾ ਸੀਗਾ ਜੇਕਰ ਇਹ 3 ਸਾਲ ਵਾਲੀ ਲੜਾਈ ਨਾ ਲੱਗੀ ਹੁੰਦੀ। ਫੇਰ ਵੀ ਰਸ਼ੀਆ ਕੋਲ ਬਹੁਤ ਸਾਰੇ ਆਪਣੇ ਰਿਸੋਰਸ ਆ, ਉਹਦੀ ਵਜ੍ਹਾ ਕਰਕੇ ਉਹ ਹਾਲੇ ਤੇ ਵੀ ਚੱਲੀ ਜਾ ਰਿਹਾ। ਸੋ ਚਾਈਨਾ ਨੂੰ ਇਸ ਵੇਲੇ ਇਕੱਲਾ ਕਰਨ ਦੀ, ਜਾਂ ਕਹਿ ਲਓ ਕਿ ਜਿਹੜੇ ਵੀ ਉਹਦੇ ਰੇਅਰ ਅਰਥ ਐਲੀਮੈਂਟ ਦੇ ਉੱਤੇ ਪੂਰਾ ਕਬਜ਼ਾ ਆ, ਉਹਨੂੰ ਘੱਟ ਕਰਨ ਦੀ ਇੱਕ ਤਰ੍ਹਾਂ ਦੇ ਨਾਲ ਕੋਸ਼ਿਸ਼ ਚੱਲ ਰਹੀ ਆ। ਪਤਾ ਹੋਣਾ ਪਹਿਲਾਂ ਡਾਲਰ ਗੋਲਡ ਸਟੈਂਡਰਡ ਦੇ ਹਿਸਾਬ ਨਾਲ ਹੀ ਹੁੰਦਾ ਸੀਗਾ, ਫਿਰ ਇਹ ਜਿਹੜਾ ਸੀਗਾ ਗੋਲਡ ਸਟੈਂਡਰਡ ਤੋਂ ਇਹ ਡਾਲਰ ਨੂੰ ਅਲੱਗ ਕਰ ਦਿੱਤਾ ਗਿਆ। ਕਾਰਨ ਇਹੀ ਸੀ ਕਿ ਡਾਲਰ ਦੀ ਆਪਣੀ ਜਿਹੜੀ ਪੋਜੀਸ਼ਨ ਆ ਉਹ ਬਣਾਈ ਜਾਵੇ। ਜੇ ਮੈਂ ਗੱਲ ਕਰਾਂ ਤਾਂ ਅਮਰੀਕਾ ਦੇ ਉੱਤੇ ਬਹੁਤ ਸਾਰਾ ਕਰਜ਼ਾ ਵੀ ਆ। ਇਸ ਕਰਜ਼ੇ ਨੂੰ ਉਤਾਰਨ ਦੇ ਲਈ ਡਾਲਰ ਦੀ ਸਰਦਾਰੀ ਬਣੀ ਰਹਿਣੀ ਜ਼ਿਆਦਾ ਜ਼ਰੂਰੀ ਆ। ਵੀ ਇਹ ਰੇਅਰ ਅਰਥ ਐਲੀਮੈਂਟ ਆ ਜਾਂ ਕੁਦਰਤੀ ਸਰੋਤ ਆ ਆਲੇ ਦੁਆਲੇ, ਉਹ ਵੀ ਅਮਰੀਕਾ ਦੇ ਕੰਟਰੋਲ ਦੇ ਵਿੱਚ ਰਹਿਣੇ ਬਹੁਤ ਜ਼ਰੂਰੀ ਆ। ਜੇਕਰ ਇਹ ਕੰਟਰੋਲ ਚਾਈਨਾ ਦੇ ਕੋਲ ਚਲਾ ਜਾਂਦਾ ਆ ਸਾਰੇ ਦੇਸ਼ਾਂ ਦੇ ਵਿੱਚ, ਤਾਂ ਉਹਦੇ ਨਾਲ ਡਾਲਰ ਦੇ ਮੁਕਾਬਲੇ ਲੋਕੀ ਜਿਹੜੇ ਆ ਇਹ ਮੈਟਲ ਜਿਹੜੇ ਆ ਉਹਨਾਂ ਤੇ ਯਕੀਨ ਕਰਨਾ ਸ਼ੁਰੂ ਕਰ ਦੂਗੇ। ਸੋ ਚਾਈਨਾ ਨੇ ਇਸ ਵੇਲੇ ਜਿਹੜਾ ਸਿਲਵਰ ਦਾ ਐਕਸਪੋਰਟ ਆ ਉਹ ਰੋਕ ਦਿੱਤਾ ਹੈ, ਜਿਹਦੇ ਨਾਲ ਸਿਲਵਰ ਦੇ ਪ੍ਰਾਈਸ ਜਿਹੜੇ ਆ ਉਹ ਬਹੁਤ ਅਪ ਹੋ ਚੁੱਕੇ ਆ। ਦੁਨੀਆ ਦੀਆਂ ਖਬਰਾਂ ਤੋਂ ਪੈਸਾ ਕਮਾਉਣਾ ਵੀ ਸਿੱਖੋ, ਸਾਡੇ ਨਾਲ ਜੁੜੋ ਤੁਸੀਂ ਦੀਪ ਟ੍ਰੇਡ ਟਾਕ ਦੇ ਨਾਲ। ਸਾਡਾ ਆਫਿਸ ਆ AJ tower, Firoz Gandhi market, Ludhiana ਦੇ ਸਾਹਮਣੇ। ਆਨਲਾਈਨ ਆਫਲਾਈਨ ਤੁਸੀਂ ਕੋਰਸ ਲੈ ਸਕਦੇ ਹੋ। ਇੰਡੀਅਨ ਸਟਾਕ ਮਾਰਕੀਟ ਆ ਗਿਆ, ਫੋਰੈਕਸ ਆ ਗਿਆ, ਕ੍ਰਿਪਟੋ ਆ ਗਿਆ। ਸੋ ਸਾਰੇ ਬਾਰੇ ਜਾਣਕਾਰੀ ਲਓ। ਆਹ ਨੰਬਰ ਦਿੱਤਾ ਆ, ਸਕਰੀਨ ਤੇ ਵੀ ਚੱਲੂਗਾ, ਪੂਰੀ ਜਾਣਕਾਰੀ ਲੈ ਸਕਦੇ ਆ, ਵਿਜ਼ਿਟ ਕਰ ਸਕਦੇ ਆ। ਆਫਲਾਈਨ ਆਨਲਾਈਨ ਦੇਸ਼ ਵਿਦੇਸ਼ 'ਚ ਬੈਠੇ ਆ, ਸਾਰੇ ਪਾਸੇ ਤੁਹਾਨੂੰ ਕੋਰਸ ਅਵੇਲੇਬਲ ਆ। ਸੋ ਰਸ਼ੀਆ ਤੇ ਚਾਈਨਾ ਦੇ ਜਿਹੜੇ ਦੋਸਤ ਹੋਊਗੇ, ਉਹ ਵਾਲੇ ਦੇਸ਼ਾਂ ਨੂੰ ਟਰੰਪ ਦੇ ਗੁੱਸੇ ਦਾ ਸਾਹਮਣਾ ਕਰਨਾ ਪੈ ਸਕਦਾ ਆ, ਕਿਉਂਕਿ ਉਹ ਬੰਦਾ ਕੁਛ ਨਾ ਕੁਛ ਕਰਨ ਆਇਆ, ਇਸ ਤਰ੍ਹਾਂ ਉਹ ਸੋਚ ਕੇ ਹੀ ਆਇਆ। ਉਮਰ ਵੀ ਹੋ ਚੁੱਕੀ ਆ ਤੇ ਮੈਨੂੰ ਇਦਾਂ ਲੱਗਦਾ ਉਹ ਕਰੂਗਾ ਵੀ। ਪੂਰੀ ਗੱਲਬਾਤ ਸੀਗੀ, ਦੱਸਣ ਦੀ ਕੋਸ਼ਿਸ਼ ਕੀਤੀ ਆ। ਜੇਕਰ ਵਧੀਆ ਲੱਗਦਾ ਹੁੰਦਾ ਥੱਲੇ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ। ਜੇਕਰ ਕੁਛ ਕਮੀ ਹੁੰਦੀ ਆ ਤਾਂ ਵੀ ਜਰੂਰ ਦੱਸ ਦਿਆ ਕਰੋ। ਮੈਂ ਹਾਲੇ ਵੀ ਸਿੱਖਦਾ ਹੀ ਆ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।